ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਆਪਾਂ ਆਰੰਭ ਕਰਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਗੁਰਬਾਣੀ ਸ਼ਲੋਕ ਮਹੱਲਾ ਨਾਵਾਂ ਦੀ ਸੰਥਿਆ। ਸਭ ਤੋਂ ਪਹਿਲਾਂ ਮੰਗਲਾਚਾਰ ਆਵੇਗਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਫਿਰ ਸਰਲੇਖ ਆਵੇਗਾ ਸ਼ਲੋਕ ਮਹੱਲਾ ਨਾਵਾਂ। ਇੱਕ ਓੰਕਾਰ ਦੇ ਸੰਬੰਧ ਵਿੱਚ ਆਪਾਂ ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਕਰ ਲਏ ਨੇ। ਸਤਿਗੁਰ ਪ੍ਰਸਾਦ, ਇਹਦੇ ਉਚਾਰਨ ਵਿੱਚ ਵੀ ਕਈ ਵਾਰ ਅਸੀਂ ਗਲਤੀ ਕਰ ਜਾਂਦੇ ਹਾਂ। ਪ੍ਰਸਾਦ ਨੂੰ ਅਸੀਂ ਪ੍ਰਸ਼ਾਦ ਕਹਿ ਜਾਂਦੇ ਹਾਂ। ਇਹਦਾ ਉਚਾਰਨ ਹੈ ਪ੍ਰਸਾਦ। ਸੱਸੇ ਦੇ ਪੈਰ ਵਿੱਚ ਬਿੰਦੀ ਵਾਲਾ ਉਚਾਰਨ ਨਹੀਂ ਕਰਨਾ, ਸਾਦੇ ਸੱਸੇ ਵਾਲਾ ਉਚਾਰਨ ਕਰਨਾ ਹੈ। ਸੋ ਇਹਦਾ ਸਾਰਾ ਉਚਾਰਨ ਹੋਵੇਗਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਫਿਰ ਅੱਗੇ ਸਰਲੇਖ ਆਵੇਗਾ ਸ਼ਲੋਕ ਮਹੱਲਾ ਨਾਵਾਂ। ਇਹਨੂੰ ਨਾਵਾਂ ਕਹਿਣਾ ਕਿ ਨੌਵਾਂ ਕਹਿਣਾ, ਉਹ ਵੀ ਅਸੀਂ ਪਿਛਲੀ ਵੀਡੀਓ ਦੇ ਵਿੱਚ ਇਹ ਵੇਖ ਆਏ ਹਾਂ। ਸੋ ਇਸ ਪ੍ਰਕਾਰ ਇਹ ਮੰਗਲਾਚਾਰ ਅਤੇ ਸਰਲੇਖ ਸਪਸ਼ਟ ਹੋ ਗਿਆ। ਹੁਣ ਇਸ ਤੋਂ ਅੱਗੇ ਅਸੀਂ ਸ਼ਲੋਕਾਂ ਦੀ ਸੰਥਿਆ ਸ਼ੁਰੂ ਕਰੀਏ। ਉਹ ਤੋਂ ਪਹਿਲਾਂ ਬੇਨਤੀ ਹੈ ਕਿ ਇੱਕ ਓੰਕਾਰ ਦਾ ਉਚਾਰਨ, ਸਤਿਗੁਰ ਪ੍ਰਸਾਦ ਦਾ ਉਚਾਰਨ, ਇਹ ਚੰਗੀ ਤਰ੍ਹਾਂ ਅਭਿਆਸ ਕਰ ਲਈਏ ਅਤੇ ਨਾਵਾਂ ਕਿ ਨੌਵਾਂ ਉਹਨੂੰ ਵੀ ਚੰਗੀ ਤਰ੍ਹਾਂ ਸਮਝ ਲਈਏ ਕਿ ਇਹਨੂੰ ਸ਼ਲੋਕ ਮਹੱਲਾ ਨਾਵਾਂ ਕਿਉਂ ਉਚਾਰਨਾ ਹੈ। ਸੋ ਅਗਲੀ ਵੀਡੀਓ ਤੋਂ ਆਪਾਂ ਸ਼ਲੋਕਾਂ ਦੀ ਸੰਥਿਆ ਪ੍ਰਾਰੰਭ ਕਰਾਂਗੇ ਤੇ ਨਾਲ ਨਾਲ ਢੰਗ ਤਰੀਕਾ ਵੀ ਦੱਸਾਂਗੇ ਕਿ ਇਸ ਨੂੰ ਕੰਠ ਜ਼ਬਾਨੀ ਯਾਦ ਕਿਵੇਂ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।